ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਭਰਾਵੋ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਵਧੀਆ ਪ੍ਰੋਡਕਟ। ਜਿਵੇਂ ਆਪਣੇ ਟਰੈਕਟਰ ਗਰਮ ਹੋ ਜਾਂਦੇ ਆ, ਤੂੜੀ ਦਾ ਸੀਜ਼ਨ ਚੱਲਦਾ, ਹੁਣ ਤੂੜੀ ਦਾ ਸੀਜ਼ਨ ਚੱਲੂਗਾ, ਟਰੈਕਟਰ ਗਰਮ ਹੋ ਜਾਂਦੇ ਆ, ਤੇ ਤੁਹਾਡਾ ਟਰੈਕਟਰ ਗਰਮ ਨਾ ਹੋਊਗਾ ਭਰਾਵੋ। ਰੇਡੀਰੇਟਰ ਕਲੀਨਰ ਆਇਆ ਇੱਕ, ਤੇ ਬਹੁਤ ਵਧੀਆ ਪ੍ਰੋਡਕਟ ਹੈ ਭਰਾ ਮੇਰੇ। ਤੇ ਉਹ ਆਪਾਂ ਜਦੋਂ ਰੇਡੀਰੇਟਰ ਦੇ ਵਿੱਚ ਪਾ ਲਾਂਗੇ ਲੀਟਰ ਡੇਢ ਲੀਟਰ, ਉਦੋਂ ਬਾਅਦ ਤੁਸੀਂ ਦੋ ਘੰਟੇ ਤਿੰਨ ਘੰਟੇ ਟਰੈਕਟਰ ਚਲਾ ਦਿਓ। ਤਿੰਨ ਘੰਟੇ ਟਰੈਕਟਰ ਚਲਾ ਕੇ ਉਦੋਂ ਬਾਅਦ ਤੁਸੀਂ ਪਾਣੀ ਵਾਲਾ ਨਟ ਖੋਲ ਦਿਓ, ਸਾਰਾ ਉਹ ਪਾਣੀ ਬਾਹਰ ਕੱਢ ਦਿਓ, ਥੱਲੇ ਬਾਲਟੀ ਲਾ ਲਿਓ, ਤੇ ਫਿਰ ਦੇਖੋ ਤੁਹਾਡੇ ਟਰੈਕਟਰ ਦੇ ਵਿੱਚੋਂ ਕਿੰਨਾ ਗੰਦ ਮੰਦ ਨਿਕਲਦਾ। ਤੇ ਤੁਹਾਡਾ ਟਰੈਕਟਰ ਐਂ ਹੋਊਗਾ ਜਿਵੇਂ ਆਪਾਂ ਕਲੀ ਕਰਿਆ ਹੁੰਦਾ। ਸਾਰਾ ਟਰੈਕਟਰ ਬਹੁਤ ਹੀ ਵਧੀਆ ਬਣ ਜੂ ਭਰਾ ਮੇਰੇ। ਤੇ ਤੁਸੀਂ ਤੁਹਾਨੂੰ ਨਾ ਮੰਨ ਕੇ ਚੱਲ ਮੁੜ ਕੇ ਟਰੈਕਟਰ ਗਰਮ ਨਹੀਂ ਹੁੰਦਾ ਤੁਹਾਡਾ, ਕਿੰਨਾ ਮਰਜ਼ੀ ਟਰੈਕਟਰ ਚਲਾਈ ਜਾਓ, ਪ੍ਰੈਸ਼ਰ ਵੀ ਵਧੀਆ ਦਿਖਾਊਗਾ ਤੇ ਬਹੁਤ ਵਧੀਆ ਬਣ ਜੂ। ਤੇ ਤੁਸੀਂ ਕਿਸੇ ਵੀ ਡੀਜ਼ਲ ਵਾਲੇ ਵਾਹਨ ਦੇ ਵਿੱਚ ਪਾ ਸਕਦੇ ਹੋ ਰੇਡੀਏਟਰ ਕਲੀਨਰ ਵਾਲਾ ਜਿਹੜਾ, ਕਿਸੇ ਵੀ ਮੰਨ ਕੇ ਚੱਲ ਬੱਸ 'ਚ, ਟਰੱਕ 'ਚ, ਕਾਸ਼ 'ਚ ਵੀ ਪਾ ਸਕਦੇ ਹੋ ਜਿਹੜਾ ਮੰਨ ਕੇ ਚੱਲ ਡੀਜ਼ਲ ਤੇ ਚੱਲਦਾ ਜਨਰੇਟਰਾਂ ਦੇ ਵਿੱਚ। ਤੇ ਤੁਹਾਡਾ ਮੰਨ ਕੇ ਚੱਲ ਰੇਡੀਏਟਰ ਵੀ ਐਂ ਜਮਾਂ ਸਾਫ਼ ਹੋ ਜਾਊਗਾ, ਵਧੀਆ ਪਾਈਪਾਂ ਪੂਪਾਂ ਸਾਰੀਆਂ ਸਾਫ਼ ਕਰ ਦੂਗਾ ਉਹ। ਤੇ ਬਹੁਤ ਵਧੀਆ ਪ੍ਰੋਡਕਟ ਹੈ ਭਰਾ ਮੇਰੇ ਉਹ। ਤੇ ਬਾਕੀ ਆਪਾਂ ਸਕਰੀਨ ਤੇ ਫੋਟੋਆਂ ਚੱਲੀ ਜਾਂਦੀ ਆ, ਉਹ ਵੀ ਦੇਖ ਲਿਓ। ਜੇ ਕੋਈ ਗੱਲ ਦੀ ਨਾ ਸਮਝ ਆਈ ਹੋਵੇ ਤੇ ਬਾਈ ਦਾ ਨੰਬਰ ਚੱਲੀ ਜਾਂਦਾ ਤੇ ਸਕਰੀਨ ਦੇ ਉੱਤੇ, ਤੇ ਬਾਈ ਨਾਲ ਗੱਲ ਕਰ ਲਿਓ। ਤੇ ਬਾਈਆਂ ਦੀ ਕੰਪਨੀ ਹੈਗੀ ਰਾਮਪੁਰੇ ਫੂਲ, ਵੱਡੀ ਕੰਪਨੀ ਆ ਪੂਰੀ, ਤੇ ਸਰ ਆਪਣੇ ਸਰਕਾਰ ਦੁਆਰਾ ਮਾਨਤਾ ਪ੍ਰਾਪਤ ਹੈ ਭਰਾ ਮੇਰੇ ਉਹ। ਤੇ ਬਹੁਤ ਵਧੀਆ ਪ੍ਰੋਡਕਟ ਹੈ ਭਰਾ ਮੇਰੇ। ਤੇ ਜੇ ਕਿਸੇ ਭਰਾ ਨੇ ਲੈਣਾ ਹੋਵੇ ਤਾਂ ਸਕਰੀਨ ਤੇ ਬਾਈ ਦਾ ਨੰਬਰ ਚੱਲੀ ਜਾਂਦਾ। ਤੇ ਬਾਕੀ ਆਪਾਂ ਕਿਸਾਨਾਂ ਨਾਲ ਗੱਲਬਾਤ ਕਰਾਉਂਦੇ ਹਾਂ ਜਿਹੜੇ ਕਿਸਾਨਾਂ ਨੇ ਇਹ ਵਰਤਿਆ, ਤੇ ਆਓ ਕਿਸਾਨਾਂ ਨਾਲ ਕਰਾਉਂਦੇ ਹਾਂ ਤੁਹਾਡੀ ਗੱਲਬਾਤ।
ਤੁਸੀਂ ਇਹ ਜਿਹੜਾ ਵਰਤਿਆ ਰੇਡੀਏਟਰ ਕਲੀਨਰ, ਤੇ ਤੁਹਾਨੂੰ ਕਿਵੇਂ ਲੱਗਿਆ?
ਹਾਂ ਹਾਂ ਜੀ, ਇਹ ਸਾਨੂੰ
ਪਹਿਲਾਂ ਤੁਸੀਂ ਐਂ ਦੱਸੋ ਤੁਸੀਂ ਕਿੱਥੋਂ ਆਏ ਤੇ ਕਿਵੇਂ ਤੁਸੀਂ ਇਹ ਲਿੱਤਾ ਜੀ?
ਅਸੀਂ ਪੁੱਚੋ ਕਲਾਂ ਤੋਂ ਆਏ ਜੀ, ਪੁੱਚੋ ਮੰਡੀ ਹੈ ਬਾਜ਼ਾਰ ਤੋਂ ਮਿਲਦਾ, ਨੀਰਜ ਕੀ ਦੁਕਾਨ ਤੋਂ।
ਹਾਂ, ਅੱਛਾ ਜੀ
ਤੇ ਇਹ ਬਹੁਤ ਵਧੀਆ ਚੀਜ਼ ਹੈ ਟਰੈਕਟਰ ਵਾਸਤੇ, ਭਾਵੇਂ ਪੁਰਾਣੇ ਟਰੈਕਟਰ 'ਚ ਪਾ ਪਾ ਸਕਦੇ ਹੋ ਤੁਸੀਂ। ਇੰਜਨ ਦੀ ਸਫਾਈ ਕਰਦਾ ਹੈ, ਰੇਡੀਏਟਰ ਨੂੰ ਸਾਫ਼ ਕਰਦਾ, ਬਹੁਤ ਵਧੀਆ ਚੀਜ਼ ਆ।
ਜੀ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ,
ਨਾ ਟਰੈਕਟਰ ਗਰਮ ਹੋਵੇ ਇਹਦੇ ਨਾਲ, ਇੰਜਨ ਸਾਫ਼ ਰਹਿੰਦਾ, ਬਲੋ ਨਹੀਂ ਦਿਖਾਉਂਦਾ ਟਰੈਕਟਰ।
ਅੱਛਾ ਜੀ। ਤੁਸੀਂ ਵਰਤਿਆ ਇਹ ਪਹਿਲਾਂ?
ਇਹ ਵਰਤ ਹੈ ਜੀ। ਹਾਂ ਹਾਂ, ਇਹ ਸਾਨੂੰ ਬਹੁਤ ਵਧੀਆ ਚੀਜ਼ ਲੱਗੀ ਜੀ ਇਹ, ਤੇ ਇਹ ਵਰਤ ਸਕਦਾ ਹਰੇਕ ਭਰਾ।
ਅੱਛਾ ਜੀ, ਤੁਹਾਨੂੰ ਵਧੀਆ ਲੱਗਿਆ ਇਹ ਪ੍ਰੋਡਕਟ? ਅੱਛਾ ਜੀ, ਠੀਕ ਹੈ ਜੀ।
ਹਾਂ, ਟਰੈਕਟਰਾਂ ਵਾਸਤੇ ਬਹੁਤ ਵਧੀਆ ਚੀਜ਼ ਠੀਕ ਹੈ ਜੀ, ਗੱਡੀਆਂ ਵਿੱਚ ਵੀ ਪਾ ਸਕਦੇ ਹੋ ਤੁਸੀਂ।
ਟਰੈਕਟਰਾਂ ਵਾਸਤੇ ਕਿਵੇਂ ਹੈ ਜੀ? ਠੀਕ ਹੈ ਜੀ, ਹਾਂਜੀ।
ਹਾਂ ਹਾਂ, ਇੰਜਣ 'ਚ ਵੀ ਪਾ ਸਕਦੇ, ਜਿਹੜੇ ਇੰਜਣ 'ਚ ਮਰਜ਼ੀ ਪਾਣੀ ਵਾਲੇ 'ਚ ਪਾ ਸਕਦੇ ਜਿਹਨੂੰ।
ਹੋਰ ਇੰਜਨਾਂ 'ਚ ਵੀ ਪਾ ਸਕਦੇ ਹਾਂ ਆਪਾਂ? ਹਾਂਜੀ, ਹਾਂ, ਜਿਹਦੇ ਉੱਤੇ ਰੇਡੀਏਟਰ ਲੱਗਿਆ ਵਾ।
ਹਾਂ, ਰੇਡੀਏਟਰ ਲੱਗਿਆ ਬਾਈ, ਰੇਡੀਏਟਰ ਦੇ ਵਿੱਚ ਹੀ ਜਾਂਦਾ ਇਹ।
ਚਲ, ਅੱਛਾ ਜੀ,
ਇਹ ਰੇਡੀਏਟਰ ਸਾਰੀਆਂ ਪਾਈਪਾਂ ਸਾਫ਼ ਕਰਦਾ, ਮੈਲ ਮੂਲ ਲਾਹੁੰਦਾ, ਚੀਜ਼ ਬਹੁਤ ਵਧੀਆ ਜੀ ਇਹ।
ਅੱਛਾ ਜੀ। ਤੇ ਤੁਹਾਡਾ ਟੈਂਪਰੇਚਰ ਵੀ ਘਟਿਆ ਹੋਊਗਾ ਰੇਡੀਏਟਰ?
ਹਾਂ ਹਾਂ, ਟੈਂਪਰੇਚਰ ਵੀ ਹਾਂ ਘਟਦਾ ਜੀ।
ਬਿਲਕੁਲ ਜੀ, ਠੀਕ ਹੈ ਜੀ।
ਇਹ ਚੀਜ਼ ਬਹੁਤ ਵਧੀਆ ਜੀ।
ਅੱਛਾ ਜੀ, ਤੇ ਜੇ ਵਰਤਿਆ ਜਾਵੇ ਇਹਨੂੰ ਕਿਸਾਨ ਵੀਰਾਂ ਲਈ ਬਹੁਤ ਵਧੀਆ।
ਹਾਂ, ਹਰੇਕ ਭਰਾ ਵਰਤ ਸਕਦੇ ਨੇ। ਹਾਂ, ਕਿਸਾਨ ਵੀਰ ਵਰਤ ਸਕਦੇ, ਬਹੁਤ ਵਧੀਆ ਖੇਤੀ ਵਾਸਤੇ, ਜਿਹੜਾ ਧੂੜ 'ਚ ਚੱਲਦਾ ਟਰੈਕਟਰ ਉਹਦੇ ਵਾਸਤੇ ਇਹ ਬਹੁਤ ਚੰਗੀ ਚੀਜ਼ ਹੈ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।